Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਤੁਹਾਡੇ ਲਈ ਨਾਹਰ ਸਿੰਘ ਵੀਰ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਜਿਹੜਾ ਢਾਲਾ ਆ ਖਾਸ ਦੁਸ਼ਮਣਾਂ ਨੂੰ, ਜੇ ਤੁਹਾਡੇ ਦੁਸ਼ਮਣ ਤੁਹਾਡਾ ਕੰਮ ਖਰਾਬ ਕਰ ਰਹੇ ਨੇ, ਤੁਹਾਡੇ ਤੇ ਜਾਦੂ ਟੂਣੇ ਕਰ ਰਹੇ ਨੇ, ਕੋਈ ਵੀ ਤਾਂਤਰਿਕ ਤੁਹਾਡੇ ਤੇ ਹਮਲਾ ਕਰ ਰਿਹਾ ਜਾਂ ਕੋਈ ਇਲਮ ਕਰ ਰਿਹਾ ਜਿਹਦਾ ਤੁਸੀਂ ਮੁਕਾਬਲਾ ਨਹੀਂ ਕਰ ਸਕਦੇ, ਤੇ ਜੇ ਤੁਸੀਂ ਉਸ ਦੁਸ਼ਮਣ ਤੋਂ ਜਿੱਤ ਹਾਸਲ ਕਰਨੀ ਆ ਤਾਂ ਤੁਹਾਨੂੰ ਇਹ ਨਾਹਰ ਸਿੰਘ ਵੀਰ ਦਾ ਢਾਲਾ ਬਹੁਤ ਜ਼ਬਰਦਸਤ ਕੰਮ ਕਰੇਗਾ ਤੇ ਬੜਾ ਫਾਇਦਾ ਦੇਵੇਗਾ। ਇਹਦੇ ਨਾਲ ਤੁਹਾਡੇ ਉੱਤੇ ਕੀਤੇ ਕਰਾਏ ਦਾ ਵੀ ਅਸਰ ਜਿਹੜਾ ਆ ਉਹ ਵੀ ਖਤਮ, ਬੇਅਸਰ ਕਰ ਦੇਗਾ ਔਰ ਤੁਹਾਡੇ ਕੰਮਕਾਰ ਦੇ ਰਸਤੇ, ਤੁਹਾਡੀਆਂ ਤਰੱਕੀਆਂ ਦੇ ਰਾਹ ਵੀ ਖੋਲ੍ਹੇਗਾ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਤੇ ਹੁਣ ਗੱਲ ਕਰਦੇ ਹਾਂ ਜੀ ਨਾਹਰ ਸਿੰਘ ਵੀਰ ਦੇ ਉਸ ਢਾਲੇ ਬਾਰੇ, ਜਿਹੜਾ ਢਾਲਾ ਬਹੁਤ ਹੀ ਜ਼ਬਰਦਸਤ ਢਾਲਾ ਆ ਤੇ ਬੜਾ ਬਾਕਮਾਲ ਢਾਲਾ ਆ। ਤਾਂ ਦੋਸਤੋ, ਇਹ ਜਿਹੜਾ ਢਾਲਾ ਆ, ਇਹ ਢਾਲਾ ਇੰਨਾ ਕੁ ਕੰਮ ਤੇਜ਼ ਕਰਦਾ ਆ, ਇੰਨਾ ਕੁ ਜ਼ਬਰਦਸਤ ਕੰਮ ਕਰਦਾ ਆ ਕਿ ਅਸੀਂ ਖੁਦ ਇਸ ਢਾਲੇ ਤੋਂ ਵੀ ਕੰਮ ਲਈਦਾ। ਜਦੋਂ ਕਿਤੇ ਬਾਹਲੇ ਕੰਮ ਅੜ ਜਾਂਦਾ, ਜਦੋਂ ਪਤਾ ਕਿ ਹੁਣ ਕੋਈ ਚਾਰੇ ਪਾਸੇ ਰਸਤਾ ਨਹੀਂ, ਤੇ ਇਹ ਢਾਲਾ ਉਦੋਂ ਕਰੀਦਾ, ਫਿਰ ਇਹਦਾ ਰਿਜ਼ਲਟ ਸਾਹਮਣੇ ਦੇਖਣ ਨੂੰ ਮਿਲਦਾ ਆ। ਇਸ ਢਾਲੇ ਦੇ ਵਿੱਚ ਦੇਖ ਲਓ, ਕੋਈ ਡਰਨ ਦੀ ਗੱਲ ਨਹੀਂ, ਕੋਈ ਤੁਸੀਂ ਇਹ ਨਹੀਂ ਕਿ ਹਾਂ ਵੀ ਤੁਸੀਂ ਨਾਹਰ ਸਿੰਘ ਵੀਰ ਨੂੰ ਮੰਨਦੇ ਹੋ, ਨਹੀਂ ਵੀ ਮੰਨਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਪਰ ਜਦੋਂ ਤੁਸੀਂ ਨਾਹਰ ਸਿੰਘ ਵੀਰ ਦਾ ਇਹ ਜਿਹੜਾ ਭੋਗ ਜਿਹੜਾ ਤੁਹਾਨੂੰ ਦੱਸਾਂਗੇ ਇਹ ਦੇਤਾ, ਤਾਂ ਫਿਰ ਤੁਹਾਡਾ ਜਿਹੜਾ ਕੰਮ ਹੈ ਇਹ ਚੁਟਕੀਆਂ 'ਚ ਹੋ ਜਾਣਾ। ਜੇ ਨਾਹਰ ਸਿੰਘ ਵੀਰ ਦੇ ਨਾਂ ਦਾ ਤੁਸੀਂ ਸਮਾਨ ਕੱਢ ਕੇ ਦੇ ਦਿੱਤਾ, ਤੇ ਜਿਹੜਾ ਵੀ ਤੁਹਾਡਾ ਦੁਸ਼ਮਣ ਹੋਇਆ, ਜਿਹਨੇ ਤੁਹਾਡੇ ਤੇ ਵਾਰ ਕੀਤਾ ਹੋਇਆ, ਉਸ ਦੁਸ਼ਮਣ ਦੇ ਫੱਟੇ ਚੌਂਟੇ ਚੱਕ ਦੂਗਾ ਇਹ ਮਿੰਟਾਂ ਸਕਿੰਟਾਂ 'ਚ। ਉਹਨੂੰ ਇਦਾਂ ਦਾ ਮਰੋੜੂਗਾ, ਚਾਹੇ ਕੋਈ ਵੀ ਮੈਂ ਕਹਿੰਦਾ ਦੁਨੀਆ ਦਾ ਮੰਨਿਆ ਪਰਮੰਨਿਆ ਤਾਂਤਰਿਕ ਕਿਉਂ ਨਾ ਹੋਵੇ, ਜਾਂ ਕੋਈ ਬੈਠਾ ਕੋਈ ਵੀ ਬੰਦਾ ਕਿਉਂ ਨਾ ਹੋਵੇ ਜਿਹੜਾ ਇਲਮ ਕਰਦਾ ਹੋਵੇ, ਉਹਨੂੰ ਬਚਾ ਨਹੀਂ ਸਕੂਗਾ ਫਿਰ ਕੋਈ ਵੀ, ਜਦੋਂ ਉਹਨੇ ਮਾੜਾ ਕਰਮ ਕੀਤਾ ਹੋਇਆ। ਤੇ ਇਸ ਕਰਕੇ ਇਹ ਜਿਹੜਾ ਢਾਲਾ ਆ ਇਹਨੂੰ ਬਿਨਾਂ ਡਰੇ ਕਰਿਓ, ਕੋਈ ਇਹਦੇ 'ਚ ਡਰਨ ਵਾਲੀ ਗੱਲ ਨਹੀਂ ਗੀ। ਜਦੋਂ ਆਪਾਂ ਕਿਸੇ ਦੀ ਸ਼ਰਨ ਦੇ ਵਿੱਚ ਜਾਂਦੇ ਹਾਂ, ਜਦੋਂ ਆਪਾਂ ਕਿਸੇ ਤੋਂ ਸਹਾਇਤਾ ਮੰਗਦੇ ਹਾਂ, ਮਦਦ ਦੀ ਗੁਹਾਰ ਲਾਉਂਦੇ ਹਾਂ ਨਾ, ਉਹ ਜਿਹੜਾ ਦੇਵੀ ਦੇਵਤਾ ਹੁੰਦਾ ਆ ਉਹ ਸਾਡੀ ਰਕਸ਼ਾ ਹੀ ਕਰਦਾ ਆ, ਠੀਕ ਹੈ। ਤੇ ਜਿਹੜਾ ਇਹ ਢਾਲਾ ਆ, ਇਹਨੂੰ ਕਿਸੇ ਵੀ ਦਿਨ ਕਰ ਸਕਦੇ ਹੋ ਤੁਸੀਂ, ਇੱਦਾਂ ਦੀ ਗੱਲ ਨਹੀਂ ਕੋਈ ਵਿੱਚ ਦਿਨ ਵਿਚਾਰਿਆ ਨਹੀਂ ਜਾ ਸਕਦਾ। ਤੁਹਾਨੂੰ ਮੰਗਲਵਾਰ ਕਰਨਾ ਮੰਗਲਵਾਰ ਕਰ ਲਓ, ਸ਼ਨੀਵਾਰ ਕਰ ਲਓ, ਐਤਵਾਰ ਕਰ ਲਓ, ਜਿਹੜਾ ਤੁਹਾਨੂੰ ਲੱਗਦਾ ਉਸ ਦਿਨ ਕਰ ਸਕਦੇ ਹੋ। ਵੈਸੇ ਮੰਗਲਵਾਰ ਨੂੰ ਕਰ ਲਓ, ਸ਼ਨੀਵਾਰ ਨੂੰ ਕਰ ਲਓ, ਇਹ ਦਿਨ ਬਹੁਤ ਵਧੀਆ ਹੁੰਦੇ ਆ। ਇਹਨਾਂ ਦਿਨਾਂ 'ਚ ਕਿਤੇ ਵੀ ਕਰ ਲਓ, ਕੋਈ ਪਰੇਸ਼ਾਨੀ ਨਹੀਂ ਆਏਗੀ। ਜੇ ਕੋਈ ਤੁਹਾਡੇ ਤੇ ਜਾਦੂ ਟੂਣਾ ਮੰਨ ਲਓ ਹੋਇਆ ਹੋਵੇ, ਕੋਈ ਇਲਮ ਚੱਲਿਆ ਹੋਵੇ, ਕੋਈ ਚੀਜ਼ ਦੀ ਕੋਈ ਕਸਰ ਹੋਵੇ, ਕੋਈ ਸਮਝ ਨਾ ਆਉਂਦਾ ਹੋਵੇ ਕੋਈ ਗੱਲਬਾਤ, ਤਾਂ ਵੀ ਤੁਸੀਂ ਕਰ ਸਕਦੇ ਹੋ। ਇਹ ਉੱਥੇ ਵੀ ਕੰਮ ਕਰੇਗਾ, ਜਾਂ ਕੋਈ ਹੋਰ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਆ ਗਈ ਹੈ ਤਾਂ ਵੀ ਤੁਸੀਂ ਇਹ ਜਿਹੜਾ ਭੋਗ ਪ੍ਰਸ਼ਾਦ ਆ ਦੇ ਕੇ ਨਾਹਰ ਸਿੰਘ ਵੀਰ ਦਾ ਇਹ ਤੋਂ ਕੰਮ ਲੈ ਸਕਦੇ ਆ। ਤੇ ਬਹੁਤ ਵਧੀਆ ਕਹਿ ਲਓ ਕਿ ਬਹੁਤ 100% ਰਿਜ਼ਲਟ ਵਾਲਾ ਢਾਲਾ ਆ। ਇਹਨੂੰ ਕਰਕੇ ਅਜਮਾ ਕੇ ਦੇਖਿਓ, ਬਹੁਤ ਹੀ ਕਮਾਲ ਦਾ ਢਾਲਾ ਆ ਦੋਸਤੋ। ਇਹਦੇ ਨਾਲ ਵੱਡੇ ਵੱਡੇ ਕੰਮ ਹੋ ਜਾਂਦੇ ਆ ਚੁਟਕੀਆਂ 'ਚ। ਅਸੀਂ ਦੇਣਾ ਅੱਜ ਜਿਹੜਾ ਇਹ ਢਾਲਾ ਦੇਣਾ ਬਹੁਤ ਜ਼ਰੂਰੀ ਇਸ ਕਰਕੇ ਸਮਝ ਲਿਆ ਕਿ ਦੁਨੀਆ ਦੇ ਉੱਤੇ ਬੁਰੇ ਕੰਮ ਦੀ ਜਿਹੜੀ ਬੁਰਾਈ ਹੈ ਬਹੁਤ ਵੱਧ ਚੁੱਕੀ ਹੈ, ਇੰਨੀ ਕੁ ਵੱਧ ਚੁੱਕੀ ਹੈ ਕਿ ਲੋਕ ਇੱਕ ਦੂਜੇ ਦੇ ਦੁਸ਼ਮਣ ਬਣ ਚੁੱਕੇ ਆ, ਇੱਕ ਦੂਜੇ ਨੂੰ ਖੁਸ਼ ਨਹੀਂ ਦੇਖ ਕੇ ਕੋਈ ਕਿਸੇ ਦਾ। ਪਰ ਕਿਸੇ ਨਜਾਇਜ਼ ਕਿਸੇ ਨੂੰ ਤੰਗ ਕਰਨਾ ਉਹ ਵੀ ਮਹਾਂਪਾਪ ਗਿਣਿਆ ਜਾਂਦਾ। ਇਹ ਢਾਲਾ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਵਿਚਾਰੇ ਕਿਤੇ ਜਾ ਨਹੀਂ ਸਕਦੇ ਕਿਸੇ ਬਾਬਿਆਂ ਦੇ ਚੱਕਰ ਤੋਂ, ਜਿਹੜੇ ਕਹਿੰਦੇ ਕਿ ਸਾਨੂੰ ਕੁਛ ਸਮਝ ਨਹੀਂ ਆਉਂਦੀ, ਬਾਬਿਆਂ ਤੋਂ ਜਾਈਏ ਤੇ ਬਾਬੇ ਪੈਸੇ ਬਹੁਤ ਮੰਗ ਲੈਂਦੇ ਆ। ਤੇ ਇਸ ਕਰਕੇ ਤੁਸੀਂ ਬਚਣ ਤੋਂ ਚੰਗਾ ਪਹਿਲਾਂ ਆਪ ਇਹੀ ਢਾਲਾ ਕਰ ਲਓ ਤੇ ਕਿਤੇ ਜਾਣ ਦੀ ਲੋੜ ਨਹੀਂ ਪੈਣੀ ਤੁਹਾਨੂੰ। ਤਾਂ ਤੁਸੀਂ ਸਾਡੇ ਚੈਨਲ ਤੇ ਜੁੜੇ ਹੋ, ਤੁਹਾਨੂੰ ਬਹੁਤ ਬਹੁਤ ਚੀਜ਼ਾਂ ਮਿਲਣਗੀਆਂ। ਤਾਂ ਦੋਸਤੋ, ਇਹਦਾ ਹੁਣ ਕਰਨਾ ਕੀ ਹੈ, ਤੁਸੀਂ ਪਹਿਲਾਂ ਸੁਣ ਲਓ। ਜਿਹੜਾ ਇਹ ਢਾਲਾ ਆ, ਇਹਦੇ ਲਈ ਸਮਾਨ ਇੱਕ ਬੋਤਲ ਸ਼ਰਾਬ ਦੀ ਲੱਗਣੀ ਹੈ ਤੇ ਇੱਕ ਇਹਦੇ 'ਚ ਮੁਰਗਾ ਲੱਗਣਾ, ਪੂਰਾ ਪੂਰਾ ਹੀ ਮੁਰਗਾ ਲੱਗਣਾ। ਤੁਸੀਂ ਇੰਨਾ ਧਿਆਨ ਰੱਖਿਓ, ਇੱਕ ਬੋਤਲ ਸ਼ਰਾਬ ਦੀ ਤੇ ਇੱਕ ਮੁਰਗਾ। ਇਹ ਤੁਸੀਂ ਜਿਹੜਾ ਕੀ ਹੈ ਇਹਨੂੰ ਦੇ ਦੇਣਾ ਆ ਸਮਾਨ ਜਿਹੜਾ ਮੰਗਲਵਾਰ ਜਾਂ ਸ਼ਨੀਵਾਰ ਨੂੰ। ਤਾਂ ਦੇਖਿਓ ਜਿਹੜਾ ਆਪਣਾ ਕੰਮ ਹੈ, ਤੁਸੀਂ ਉੱਥੇ ਜਦੋਂ ਇਹ ਕਰਨ ਜਾਣਾ ਆ, ਬਿਨਾਂ ਕਿਸੇ ਨੂੰ ਦੱਸੇ ਹੋਏ, ਬਿਨਾਂ ਕਿਸੇ ਬੋਲਣ ਨੂੰ ਬੋਲੇ ਹੋਏ, ਇਹ ਜਿਹੜਾ ਢਾਲਾ ਆ ਰਾਤ ਨੂੰ 7 ਵਜੇ ਤੋਂ ਬਾਅਦ, 8 ਵਜੇ ਤੋਂ ਬਾਅਦ, ਦਿਨ ਛਿਪੇ ਦਿਨ ਢਲੇ ਕਦੋਂ ਵੀ ਕਰ ਸਕਦੇ ਹੋ। ਇਹ ਉਜਾੜ ਦੇ ਵਿੱਚ ਕਿਤੇ ਵੀ ਰੱਖ ਸਕਦੇ ਹੋ ਜਾਂ ਸ਼ਮਸ਼ਾਨ 'ਚ ਜਾ ਸਕਦੇ, ਸ਼ਮਸ਼ਾਨ 'ਚ ਰੱਖ ਸਕਦੇ ਹੋ। ਇਹਨੂੰ ਕਿਤੇ ਅੱਕ ਦੇ ਬੂਟੇ ਦੇ ਕੋਲ ਵੀ ਰੱਖ ਸਕਦੇ ਹੋ, ਅੱਕ ਦੇ ਥੱਲੇ ਵੀ ਰੱਖ ਸਕਦੇ ਹੋ ਜਾ ਕੇ, ਕੋਈ ਇੱਦਾਂ ਦੀ ਗੱਲ ਨਹੀਂ। ਤੁਸੀਂ ਉਜਾੜ 'ਚ ਰੱਖਦੇ ਹੋ ਜ਼ਿਆਦਾ ਵਧੀਆ ਰਹੇਗਾ, ਜਿੱਥੇ ਕੋਈ ਵੀ ਆਉਂਦਾ ਜਾਂਦਾ ਨਾ ਹੋਵੇ। ਜਦੋਂ ਇਹ ਸਮਾਨ ਰੱਖਣਾ ਹੈ ਤੇ ਨਾਹਰ ਸਿੰਘ ਵੀਰ ਨੂੰ ਯਾਦ ਕਰਨਾ ਕਿ ਬਾਬਾ ਨਾਹਰ ਸਿੰਘ ਵੀਰ, ਸਾਡੇ ਉੱਤੇ ਇਹ ਭੀੜੀ ਪੈ ਚੁੱਕੀ ਹੈ ਤੇ ਇਹ ਸਾਨੂੰ ਸਾਡੇ ਦੁਸ਼ਮਣ ਨੇ ਸਾਡਾ ਬੁਰਾ ਹਾਲ ਕੀਤਾ ਹੋਇਆ, ਜਾਂ ਸਾਡਾ ਆਹ ਕੰਮ ਹੈ, ਜਾਂ ਸਾਨੂੰ ਕੋਈ ਭੀੜ ਪਈ ਹੋ, ਸਾਡੇ ਤੇ ਮੁਸ਼ਕਲ ਆ, ਸਾਨੂੰ ਇਸ ਚੀਜ਼ ਦੇ ਵਿੱਚੋਂ, ਇਸ ਮੁਸ਼ਕਲ ਦੇ ਵਿੱਚੋਂ ਕੱਢ ਲੈ ਤੇ ਜਿਹੜਾ ਇਹ ਭੋਗ ਪ੍ਰਸ਼ਾਦ ਹੈ ਤੁਹਾਡਾ ਅਸੀਂ ਦੇ ਰਹੇ ਹਾਂ ਤੁਹਾਡੇ ਨਾਂ ਦਾ, ਇਹਨੂੰ ਆ ਕੇ ਗ੍ਰਹਿਣ ਕਰੋ ਤੇ ਸਾਡਾ ਜਿਹੜਾ ਕੰਮ ਹੈ ਸਾਨੂੰ ਆਪਣੇ ਚਰਨਾਂ 'ਚ ਥਾਂ ਦਿਓ, ਅਸੀਂ ਤੁਹਾਡੇ ਬੱਚੇ ਹਾਂ ਤੇ ਤੁਸੀਂ ਸਾਡਾ ਕੰਮ ਰਾਸ ਕਰ ਦਿਓ। ਬਸ ਇੰਨੀ ਗੱਲ ਕਹਿ ਕੇ ਤੁਸੀਂ ਜਿਹੜਾ ਸਮਾਨ ਹੈ ਉੱਥੇ ਰੱਖ ਦੇਣਾ ਤੇ ਬਿਨਾਂ ਕਿਸੇ ਨਾਲ ਵੀ ਪਿੱਛੇ ਮੁੜ ਕੇ ਦੇਖਣਾ ਨਹੀਂ ਗਾ। ਜਦੋਂ ਇਹ ਢਾਲਾ ਕਰਨਾ, ਨਾ ਕਿਸੇ ਨਾਲ ਗੱਲਬਾਤ ਕਰਨੀ ਹੈ ਘਰ ਆਉਂਦੇ ਜਾਂਦੇ। ਇਹ ਢਾਲਾ ਤੁਸੀਂ ਜਦੋਂ ਕਰ ਲਿਆ, ਤੁਸੀਂ ਯਕੀਨ ਮੰਨਿਓ ਦੂਜੇ ਦਿਨ ਤੋਂ ਕੰਮ ਸ਼ੁਰੂ ਹੋ ਜਾਂਦਾ ਆ। ਪਰ ਇਹ ਮੈਂ ਤੁਹਾਨੂੰ ਫੇਰ ਦੱਸ ਰਿਹਾ ਕਿ ਇਹ ਜਿਹੜਾ ਕੰਮ ਹੈ ਜਦੋਂ ਕੀਤਾ ਹੋਵੇ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਨਾ ਕਿਸੇ ਨੂੰ ਦੱਸਣਾ ਵੀ ਹੈ ਕਿ ਮੈਂ ਆਹ ਕੰਮ ਕੀਤਾ ਸੀ, ਮੇਰਾ ਇਹ ਕੰਮ ਹੋਇਆ। ਜਦੋਂ ਇਹ ਚੀਜ਼ ਆਪਾਂ ਕਰਦੇ ਹਾਂ ਨਾ, ਫਿਰ ਉਦੋਂ ਬੇਅਸਰ ਹੁੰਦਾ ਰਹਿੰਦਾ ਕੰਮ। ਇਸ ਕਰਕੇ ਬਾਅਦ 'ਚ ਵੀ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ ਹੈ, ਚੁੱਪ ਚਪੀਤਾ ਹੀ ਆਪਣਾ ਕੰਮ ਕਰਕੇ ਤੁਸੀਂ ਆ ਜਾਓ। ਜੇ ਤੁਹਾਨੂੰ ਇਹਦਾ ਫਾਇਦਾ ਹੁੰਦਾ ਆ, ਤੁਸੀਂ ਸਾਨੂੰ ਦੱਸਣਾ ਚਾਹੋ ਤਾਂ ਤੁਸੀਂ ਕਮੈਂਟ 'ਚ ਵੀ ਦੱਸ ਸਕਦੇ ਹੋ ਸਾਨੂੰ ਵੀ ਸਾਨੂੰ ਇਸ ਢਾਲੇ ਨਾਲ ਫਾਇਦਾ ਹੋਇਆ ਕਿ ਨਹੀਂ ਹੋਇਆ, ਸਾਨੂੰ ਦੱਸਿਓ ਜ਼ਰੂਰ, ਕਿਉਂ ਕਰਕੇ ਇਹ ਢਾਲਾ ਬਹੁਤ ਹੀ ਕਮਾਲ ਦਾ ਢਾਲਾ ਆ, ਬਹੁਤ ਜ਼ਬਰਦਸਤ ਢਾਲਾ ਜਿਹਨੂੰ ਕਹਿੰਦੇ ਅਸੀਂ, ਬਹੁਤ ਜ਼ਬਰਦਸਤ ਤਰੀਕੇ ਨਾਲ ਇਹ ਕੰਮ ਕਰਦਾ। ਇਸ ਕਰਕੇ ਇਹਦਾ ਰਿਜ਼ਲਟ ਮਿਲਦਾ ਹੀ ਮਿਲਦਾ ਆ, ਘਬਰਾਉਣ ਦੀ ਕਿਸੇ ਪਾਸੋਂ ਕੋਈ ਗੱਲ ਨਹੀਂ ਗੀ। ਕੰਮ ਕੋਈ ਵੀ ਹੈਗਾ, ਭੋਗ ਪ੍ਰਸ਼ਾਦ ਇਹੀ ਹੈ, ਕਿਸੇ ਵੀ ਤਰੀਕੇ ਦਾ ਕੋਈ ਕੰਮ ਹੋਵੇ ਇਹ ਕਰਵਾ ਸਕਦੇ ਤੁਸੀਂ ਨਾਹਰ ਸਿੰਘ ਵੀਰ ਦੇ ਨਾਂ ਤੋਂ ਤੇ ਇਹਨਾਂ ਤੋਂ ਕੰਮ ਲੈ ਸਕਦੇ ਆ। ਇਹ ਨਾਹਰ ਸਿੰਘ ਵੀਰ ਜਿਹੜੇ ਬਾਬਾ ਵਡਭਾਗ ਸਿੰਘ ਜੀ ਨਾਲ ਚੱਲਦੇ ਆ ਤੇ ਬਾਬਾ ਬਾਲਕ ਨਾਥ ਜੀ ਨਾਲ ਵੀ ਚੱਲਦੇ ਆ, ਠੀਕ ਹੈ ਜੀ। ਇਹਨਾਂ ਦਾ ਭੋਗ ਪ੍ਰਸ਼ਾਦ ਇਹ ਦੂਜਾ ਵੀ ਹੈਗਾ, ਸਿੰਪਲ ਵੀ ਹੈਗਾ, ਤੇ ਇਹ ਜਿਹੜਾ ਭੋਗ ਪ੍ਰਸ਼ਾਦ ਹੈ ਇਹਨਾਂ ਦਾ ਪਹਿਲਾਂ ਦਾ ਜਿਹੜਾ ਕ੍ਰੋਧ ਰੂਪ 'ਚ ਇਹ ਕੰਮ ਲੈਂਦੇ ਆ ਤੇ ਇਹਦਾ ਸ਼ਰਾਬ ਤੇ ਮੁਰਗੇ ਦੇ ਨਾਲ ਕੰਮ ਕਰਦੇ ਆ। ਇਸ ਕਰਕੇ ਤੁਹਾਨੂੰ ਇਹਦਾ ਇਹ ਜਿਹੜਾ ਦੱਸਿਆ ਹੈ, ਕਿਉਂ ਕਰਕੇ ਵੱਡੇ ਵੱਡੇ ਕੰਮ ਇਹਦੇ ਨਾਲ ਨਿਕਲਣੇ ਆ, ਕਿਉਂ ਕਰਕੇ ਇਹਦੇ ਨਾਲ ਬੜਾ ਬੈਨੀਫਿਟ ਹੁੰਦਾ ਆ। ਇਸ ਕਰਕੇ ਜਿਹੜਾ ਇਹ ਭੋਗ ਪ੍ਰਸ਼ਾਦ ਹੈ, ਇਹ ਜਿਹੜਾ ਤਾਮਸਿਕ ਭੋਗ ਹੈ, ਇਹ ਦੇ ਕੇ ਹੀ ਕੰਮ ਹੁੰਦਾ ਹੈ। ਤੇ ਦੋਸਤੋ ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।